ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਨਵਾਂ ਹਫਤਾ ਚੜ੍ਹਿਆ, ਪਹਿਲੀ ਵੀਡੀਓ ਇਸ ਹਫਤੇ ਦੀ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ। ਸੋ ਅੱਜ ਜਿਹੜੀ ਕ੍ਰਾਈਮ ਸਟੋਰੀ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹ ਵੀ ਸ਼ਰਮਸਾਰ ਕਰਦੀ ਆ ਇਨਸਾਨੀਅਤ ਨੂੰ ਤੇ ਜਿਹੜੀਆਂ ਧੀਆਂ ਨਾਲ ਇਹ ਕੁਝ ਹੁੰਦਾ ਵਾ ਤਾਂ ਕਈ ਲੋਕ ਜਿਹੜੇ ਮਜਬੂਰ ਹੋ ਕੇ ਇਹ ਕਹਿ ਦਿੰਦੇ ਨੇ ਕਿ ਅਸੀਂ ਧੀਆਂ ਜੰਮਣ ਤੋਂ ਤਾਂ ਹੀ ਡਰਦੇ ਹਾਂ ਜਦੋਂ ਇਹੋ ਜਿਹੇ ਦਰਿੰਦੇ ਸਾਡੇ ਸਮਾਜ ਦੇ ਵਿੱਚ ਹੋਣ, ਜਿਨ੍ਹਾਂ ਦੀ ਮੈਂ ਅੱਗੇ ਗੱਲ ਕਰਨੀ ਆ। ਇਹ ਸੱਚੀ ਘਟਨਾ ਸੰਬੰਧ ਰੱਖਦੀ ਆ ਜੀ ਯੂਪੀ ਦੇ ਮੁਰਾਦਾਬਾਦ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ, ਇੱਕ ਆਮ ਜਿਹਾ ਪਰਿਵਾਰ ਉਸ ਪਿੰਡ ਦੇ ਵਿੱਚ ਰਹਿੰਦਾ ਵਾ, ਜਿਹਦੇ ਜਿਹੜੇ ਘਰ ਦਾ ਮੁਖੀ ਆ ਜੀ ਰਹਿਮਾਨ ਉਹਦਾ ਨਾਮ ਹੈ, ਤੇ ਰਹਿਮਾਨ ਦੀ ਇੱਕ ਧੀ ਹੈ ਜਿਹਦਾ ਨਾਮ ਸ਼ਬਨਮ ਆ ਜੀ। ਬਾਰ੍ਹਵੀਂ ਜਮਾਤ ਦੇ ਵਿੱਚ ਪੜ੍ਹਦੀ ਆ, ਪੰਦਰਾਂ ਸੋਲਾਂ ਸਾਲ ਦੀ ਇਹਦੀ ਉਮਰ ਆ, ਹਾਲੇ ਨਾਬਾਲਗ ਆ। ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸ਼ਬਨਮ ਇੱਕ ਵਕੀਲ ਬਣਨ ਦਾ ਸੁਪਨਾ ਦੇਖਦੀ ਆ ਤੇ ਬਹੁਤ ਵਧੀਆ ਵਕੀਲ ਬਣ ਕੇ ਆਪਣੇ ਮਾਂ-ਬਾਪ ਦਾ ਨਾਮ ਚਮਕਾਉਣਾ ਚਾਹੁੰਦੀ ਸੀ ਸ਼ਬਨਮ। ਜਿਹੜਾ ਰਹਿਮਾਨ ਆ, ਇਹਦਾ ਪਿਓ ਇਹ ਖੇਤੀਬਾੜੀ ਦਾ ਕੰਮ ਕਰਦਾ ਸੀ। ਜਿਹੜੀ ਮਾੜੀ ਮੋਟੀ ਇਹਨਾਂ ਦੇ ਕੋਲ ਜ਼ਮੀਨ ਸੀ ਉਹ ਵਾਹ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਮਤਲਬ ਗਰੀਬ ਪਰਿਵਾਰ ਕਿਹਾ ਜਾ ਸਕਦਾ, ਕੋਈ ਬਹੁਤਾ ਅਮੀਰ ਪਰਿਵਾਰ ਇਹ ਨਹੀਂ ਸੀਗਾ। ਕਈ ਵਾਰੀ ਰਹਿਮਾਨ ਨੂੰ ਸਮਾਂ ਲੱਗ ਜਾਂਦਾ ਸੀ ਖੇਤਾਂ ਦੇ ਵਿੱਚ, ਜਿੱਦਾਂ ਦੁਪਹਿਰ ਦਾ ਉਹਨੇ ਖਾਣਾ ਖਾਣਾ ਹੁੰਦਾ ਹੁੰਦਾ ਸੀਗਾ, ਉਹ ਘਰ ਕਦੇ ਆ ਕੇ ਖਾਂਦਾ ਸੀ, ਕਦੇ ਨਹੀਂ ਵੀ ਆ ਹੁੰਦਾ ਸੀ ਉਹਦੇ ਤੋਂ ਘਰੇ, ਤਾਂ ਉਹ ਫੋਨ ਕਰ ਦਿੰਦਾ ਸੀ ਕਿ ਮੇਰਾ ਖਾਣਾ ਜਿਹੜਾ ਖੇਤਾਂ ਦੇ ਵਿੱਚ ਹੀ ਭੇਜ ਦਿੱਤਾ ਜਾਵੇ। ਅਕਸਰ ਜਦੋਂ ਖਾਣਾ ਦੁਪਹਿਰ ਦਾ ਉਹ ਮੰਗਾਉਂਦਾ ਸੀ ਤਾਂ ਸ਼ਬਨਮ ਦੀ ਡਿਊਟੀ ਲਗਾਈ ਜਾਂਦੀ ਸੀ ਕਿ ਉਹ ਆਪਣੇ ਪਿਓ ਨੂੰ ਖਾਣਾ ਫੜਾ ਕੇ ਆਵੇ। ਇੱਕ ਵਾਰ ਇੱਦਾਂ ਹੀ ਹੁੰਦਾ ਜੀ, ਜਿਹੜਾ ਰਹਿਮਾਨ ਆ ਘਰੇ ਫੋਨ ਕਰ ਦਿੰਦਾ ਕਿ ਮੇਰੇ ਤੋਂ ਆ ਨਹੀਂ ਹੋਣਾ, ਟਾਈਮ ਲੱਗ ਜਾਣਾ, ਕਿ ਮੇਰੀ ਰੋਟੀ ਆ ਜਿਹੜੀ ਉਹ ਤੁਸੀਂ ਖੇਤਾਂ ਦੇ ਵਿੱਚ ਹੀ ਭੇਜ ਦਿਓ। ਸ਼ਬਨਮ ਨੂੰ ਕਿਹਾ ਜਾਂਦਾ ਉਹਦੀ ਮਾਂ ਦੇ ਵੱਲੋਂ ਕਿ ਆਪਣੇ ਪਿਓ ਨੂੰ ਰੋਟੀ ਫੜਾ ਕੇ ਆ। ਦੁਪਹਿਰ ਦਾ ਸਮਾਂ ਸੀਗਾ ਜੀ ਇੱਕ ਦੋ ਵਜੇ ਦਾ, ਤੇ ਸਾਰੇ ਪਾਸੇ ਸੁੰਨਸਾਨ ਸੀ। ਖੇਤਾਂ ਦੇ ਵਿੱਚੋਂ ਉਹ ਇੱਕ ਕੁੜੀ ਆ ਜਿਹੜੀ ਸ਼ਬਨਮ, ਉਹ ਤੁਰੀ ਆ ਰਹੀ ਆ, ਕੋਈ ਬੰਦਾ ਨਾ ਬੰਦੇ ਦੀ ਜਾਤ ਉੱਥੇ ਨੇੜੇ ਤੇੜੇ ਸੀ। ਤੇ ਜਦੋਂ ਤੁਰੀ ਆਉਂਦੀ ਸੀ, ਸਾਹਮਣੇ ਉਸ ਪਿੰਡ ਦਾ ਸਰਪੰਚ ਸ਼੍ਰੀਪਾਲ ਤੇ ਉਹਦਾ ਜਿਹੜਾ ਦੋਸਤ ਇੱਕ ਰਾਜੂ, ਉਹ ਵੀ ਆ ਰਹੇ ਸੀਗੇ। ਉਹਨਾਂ ਦੀ ਨਿਗਾਹ ਸ਼ਬਨਮ ਦੇ ਉੱਤੇ ਪੈਂਦੀ ਆ ਤੇ ਉਹਨਾਂ ਦੀ ਨੀਤ ਡੋਲ ਜਾਂਦੀ ਆ, ਉਹਨਾਂ ਦਾ ਮਨ ਬੇਈਮਾਨ ਹੋ ਜਾਂਦਾ ਸ਼ਬਨਮ ਨੂੰ ਦੇਖ ਕੇ, ਤੇ ਉਹ ਇਹ ਵੀ ਫਾਇਦਾ ਚੱਕਣਾ ਚਾਹੁੰਦੇ ਸੀ ਵੀ ਇੱਥੇ ਕੋਈ ਹੈ ਨਹੀਂ। ਸ਼ਬਨਮ ਨੂੰ ਬਹਾਨੇ ਦੇ ਨਾਲ ਆਪਣੇ ਕੋਲ ਬੁਲਾਉਂਦੇ ਨੇ, ਫਿਰ ਉਹਨੂੰ ਜ਼ਬਰਦਸਤੀ ਫੜ ਕੇ ਖੇਤਾਂ ਦੇ ਵਿੱਚ ਲੈ ਜਾਂਦੇ ਨੇ ਤੇ ਉਹਦੇ ਨਾਲ ਕੁਕਰਮ ਕਰਦੇ ਆ, ਜਿਹਨੂੰ ਆਪਾਂ ਕਹਿੰਦੇ ਆ ਬਲਾਤਕਾਰ, ਉਹ ਕਰਦੇ ਆ। ਬਹੁਤ ਜ਼ੋਰ ਜ਼ਬਰਦਸਤੀ ਦੇ ਨਾਲ ਉਹ ਜ਼ਬਰ ਜਨਾਹ ਕਰਦੇ ਨੇ ਜੀ ਸ਼ਬਨਮ ਦੇ ਨਾਲ। ਸ਼ਬਨਮ ਉਹਨਾਂ ਦੋਨਾਂ ਦੀ ਤਾਕਤ ਅੱਗੇ ਝੁਕ ਜਾਂਦੀ ਆ, ਵਿਰੋਧ ਪੂਰਾ ਕਰਦੀ ਆ, ਪਰ ਉਹਦਾ ਕੋਈ ਵੱਸ ਨਹੀਂ ਸੀ ਚੱਲ ਰਿਹਾ।
ਤੇ ਸ਼੍ਰੀਪਾਲ ਤੇ ਰਾਜੂ ਜਿਹੜੇ ਉਦੋਂ ਤੱਕ ਉਹਦੇ ਨਾਲ ਇਹ ਸਾਰਾ ਗੰਦੀ ਹਰਕਤ ਉਦੋਂ ਤੱਕ ਕਰਦੇ ਨੇ ਜਦ ਤੱਕ ਉਹਨਾਂ ਦਾ ਜੀ ਨਹੀਂ ਭਰ ਜਾਂਦਾ। ਜਦੋਂ ਜੀ ਭਰ ਜਾਂਦਾ ਵਾ ਤਾਂ ਸ਼ਬਨਮ ਨੂੰ ਉਸੇ ਹਾਲਤ ਦੇ ਵਿੱਚ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਉਹਨਾਂ ਨੂੰ ਆਪਣੀ ਤਾਕਤ ਤੇ ਮਾਣ ਸੀ ਵੀ ਸਾਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ ਵਾ। ਸ਼ਬਨਮ ਦੀ ਹੁਣ ਇਹ ਹਾਲਤ ਹੋ ਚੁੱਕੀ ਸੀ ਕਿ ਉਹ ਦੋਨੋਂ ਪੈਰਾਂ ਤੇ ਖੜ੍ਹੀ ਵੀ ਨਹੀਂ ਹੋ ਪਾ ਰਹੀ ਸੀਗੀ ਤੇ ਉਹ ਕਿੱਦਾਂ ਆਪਣੇ ਪਿਓ ਦੇ ਕੋਲ ਜਾਵੇ। ਫੇਰ ਵੀ ਕੁੜੀ ਹਿੰਮਤ ਕਰਦੀ ਆ ਜੀ ਤੇ ਆਪਣੇ ਦੋਵੇਂ ਪੈਰਾਂ ਤੇ ਖੜ੍ਹੇ ਹੋ ਕੇ ਬਹੁਤ ਜ਼ਿਆਦਾ ਸਹਿਮੀ ਹੋਈ, ਬਹੁਤ ਜ਼ਿਆਦਾ ਘਬਰਾਈ ਹੋਈ ਕੁੜੀ ਆਪਣੇ ਪਿਓ ਦੇ ਕੋਲ ਪਹੁੰਚਦੀ ਆ। ਰਹਿਮਾਨ ਦੇ ਕੋਲ ਜਦੋਂ ਪਹੁੰਚਦੀ ਆ, ਉਹਨੂੰ ਸਾਰੀ ਹੱਡ ਬੀਤੀ ਦੱਸਦੀ ਆ ਤਾਂ ਰਹਿਮਾਨ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆਉਂਦਾ ਵਾ, ਉਹਨੂੰ ਪੁੱਛਦਾ ਵਾ ਕਿ ਇਹ ਸਾਰਾ ਕੁਝ ਕਿਹਨੇ ਕੀਤਾ ਤੇ ਉਹ ਜਦੋਂ ਨਾਮ ਲੈਂਦੀ ਆ ਕਿ ਸ਼੍ਰੀਪਾਲ ਸਰਪੰਚ ਤੇ ਉਹਦਾ ਦੋਸਤ ਰਾਜੂ, ਉਹਨੇ ਮੇਰੇ ਨਾਲ ਇਹ ਗੰਦੀ ਹਰਕਤ ਕੀਤੀ ਆ। ਜਦੋਂ ਰਹਿਮਾਨ ਉਹਨਾਂ ਦੇ ਨਾਮ ਸੁਣਦਾ ਵਾ ਤਾਂ ਇਹ ਕਹਿ ਦਿੰਦਾ ਕਿ ਆਪਾਂ ਨੂੰ ਚੁੱਪ ਕਰਕੇ ਹੀ ਰਹਿਣਾ ਪੈਣਾ ਵਾ, ਉਹ ਲੋਕ ਬਹੁਤ ਤਾਕਤਵਰ ਨੇ, ਆਪਾਂ ਉਹਨਾਂ ਨਾਲ ਨਹੀਂ ਲੜ ਸਕਦੇ, ਜੋ ਕੁਝ ਵੀ ਹੋਇਆ ਤੂੰ ਭੁੱਲ ਜਾ। ਉਹਨੂੰ ਆਪਣੇ ਘਰ ਲੈ ਆਉਂਦਾ ਵਾ। ਘਰ ਆ ਕੇ ਸਾਰੀ ਗੱਲ ਮਾਂ ਨੂੰ ਦੱਸਦਾ ਤੇ ਬਹੁਤ ਜ਼ਿਆਦਾ ਰੋਂਦੀ ਆ, ਕੁਰਲਾਉਂਦੀ ਆ ਮਾਂ, ਬਹੁਤ ਜ਼ਿਆਦਾ ਚੀਕ ਚਿਹਾੜਾ ਜਿਹੜਾ ਘਰ ਦੇ ਵਿੱਚ ਪੈ ਜਾਂਦਾ ਵਾ। ਸ਼ਬਨਮ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਪੈ ਜਾਂਦੇ ਨੇ ਉਹਦੇ ਮਾਂ-ਬਾਪ। ਪਰ ਸ਼ਬਨਮ ਆ ਜਿਹੜੀ ਉਹ ਗੁੱਸੇ ਦੇ ਵਿੱਚ ਆਉਂਦੀ ਆ ਆਪਣੇ ਪਿਓ ਨੂੰ ਲੈ ਕੇ ਕਿ ਪਿਓ ਨੂੰ ਕਹਿੰਦੀ ਆ ਕਿ ਤੂੰ ਕਿੱਦਾਂ ਦਾ ਪਿਓ ਆ, ਕੁਝ ਬੰਦਿਆਂ ਨੇ ਤੇਰੀ ਧੀ ਦੇ ਨਾਲ ਇਹੋ ਜਿਹੀ ਹਰਕਤ ਕੀਤੀ ਤੇ ਤੂੰ ਕਹਿ ਰਿਹਾ ਇਸ ਗੱਲ ਨੂੰ ਭੁੱਲ ਜਾ। ਭਾਵੇਂ ਜਿੰਨਾ ਵੀ ਕੋਈ ਤਾਕਤਵਰ ਹੋਵੇ, ਪਿਓ ਕਦੇ ਵੀ ਐਦਾਂ ਨਹੀਂ ਕਹਿੰਦਾ। ਬਹੁਤ ਤਾਨੇ ਜਿਹੜੇ ਰਹਿਮਾਨ ਨੂੰ ਮਾਰੇ ਜਾਂਦੇ ਨੇ। ਜਦੋਂ ਰਹਿਮਾਨ ਤਾਨੇ ਸੁਣਦਾ ਤਾਂ ਉਹਨੂੰ ਇਹ ਅਹਿਸਾਸ ਹੁੰਦਾ ਕਿ ਵਾਕਈ ਉਹਦੀ ਜਿਹੜੀ ਧੀ ਆ ਉਹ ਸਹੀ ਕਹਿ ਰਹੀ ਆ, ਉਹਦਾ ਖੂਨ ਖੌਲ ਉੱਠਦਾ ਵਾ, ਉਹ ਬਦਲਾ ਲੈਣ ਦੇ ਬਾਰੇ ਸੋਚਦਾ ਵਾ ਤੇ ਆਪਣੇ ਇੱਕ ਦੋਸਤ ਦੇ ਘਰ ਸਿੱਧਾ ਜਾਂਦਾ। ਉਦੋਂ ਰਾਤ ਨੂੰ ਉੱਠ ਕੇ ਦੋਸਤ ਦੇ ਘਰ ਜਾ ਕੇ ਬੰਦੂਕ ਦੀ ਡਿਮਾਂਡ ਕਰਦਾ ਵਾ ਉਹ, ਤੇ ਦੋਸਤ ਵੀ ਉਹਦਾ ਜਿਹੜਾ ਬਿਨਾਂ ਸੋਚੇ ਸਮਝੇ ਉਹਨੂੰ ਬੰਦੂਕ ਥਮਾ ਦਿੰਦਾ ਵਾ। ਬੰਦੂਕ ਲੈ ਕੇ ਜੀ ਉਹ ਜਿਹੜਾ ਰਹਿਮਾਨ ਸ਼ਬਨਮ ਦਾ ਪਿਓ ਸਿੱਧਾ ਪਹੁੰਚਦਾ ਪਹਿਲਾਂ ਸ਼੍ਰੀਪਾਲ ਦੇ ਘਰ, ਉੱਚੀ ਉੱਚੀ ਉਹਨੂੰ ਆਵਾਜ਼ਾਂ ਮਾਰਦਾ ਅੱਧੀ ਰਾਤ ਨੂੰ, ਤੇ ਜਦੋਂ ਸ਼੍ਰੀਪਾਲ ਬਾਹਰ ਆਉਂਦਾ ਵਾ ਬਿਨਾਂ ਕੁਝ ਪੁੱਛਿਆਂ ਉਹਦੇ ਸੀਨੇ ਦੇ ਵਿੱਚ ਦੋ ਗੋਲੀਆਂ ਦਾਗ ਦਿੰਦਾ। ਮੌਕੇ ਤੇ ਸ਼੍ਰੀਪਾਲ ਜਿਹੜਾ ਸਰਪੰਚ ਸੀਗਾ ਉਹਦੀ ਮੌਤ ਹੋ ਜਾਂਦੀ ਆ। ਇਸ ਤੋਂ ਬਾਅਦ ਜੀ ਹਾਹਾਕਾਰ ਮੱਚਦੀ ਆ, ਉੱਥੋਂ ਭੱਜ ਜਾਂਦਾ ਉਹ ਤੇ ਸਿੱਧਾ ਰਾਜੂ ਦੇ ਘਰੇ ਜਾਂਦਾ ਜਿਹੜੇ ਦੋਸਤ ਨੇ ਸਾਥ ਦਿੱਤਾ ਸੀਗਾ। ਰਾਜੂ ਦੇ ਘਰ ਜਾ ਕੇ ਉਹਨੂੰ ਬੁਲਾਉਂਦਾ ਵਾ ਬਾਹਰ ਤੇ ਜਦੋਂ ਰਾਜੂ ਬਾਹਰ ਆਉਂਦਾ ਉਹਦੇ ਵੀ ਸੀਨੇ ਦੇ ਵਿੱਚ ਦੋ ਗੋਲੀਆਂ ਦਾਗ ਦਿੰਦਾ ਤੇ ਉਹਦੀ ਵੀ ਮੌਕੇ ਤੇ ਮੌਤ ਹੋ ਜਾਂਦੀ ਆ। ਬਹੁਤ ਜ਼ਿਆਦਾ ਸਾਰੇ ਪਾਸੇ ਰੌਲਾ ਪੈ ਜਾਂਦਾ ਵਾ ਤੇ ਜਿਹੜਾ ਰਹਿਮਾਨ ਆ ਉਹ ਗੋਲੀਆਂ ਮਾਰ ਕੇ ਆਪਣੇ ਘਰ ਆ ਜਾਂਦਾ ਵਾ। ਪਰ ਸਾਰਿਆਂ ਨੂੰ ਹੁਣ ਪਤਾ ਲੱਗ ਚੁੱਕਿਆ ਸੀ ਕਿ ਇਹ ਸਾਰਾ ਕੰਮ ਆ ਜਿਹੜਾ ਕੀਤਾ ਕਿਹਨੇ ਆ, ਪਰ ਇਹਦੇ ਪਿੱਛੇ ਦੀ ਸੱਚਾਈ ਕੀ ਆ, ਕੀ ਕਾਰਨ ਆ, ਉਹ ਕਿਸੇ ਨੂੰ ਨਹੀਂ ਪਤਾ ਸੀ। ਜਿਹੜਾ ਬਾਅਦ 'ਚ ਜਦੋਂ ਰਹਿਮਾਨ ਗ੍ਰਿਫਤਾਰ ਕੀਤਾ ਗਿਆ ਸੀ, ਉਦੋਂ ਸਾਰੇ ਪਿੰਡ ਦੇ ਸਾਹਮਣੇ ਆਇਆ ਸੀ ਤੇ ਰਹਿਮਾਨ ਦੇ ਲਈ ਬਹੁਤ ਲੋਕਾਂ ਨੇ ਉਦੋਂ ਕਹਿ ਲਓ ਵੀ ਰਹਿਮਾਨ ਦੀ ਸਪੋਰਟ ਵੀ ਕੀਤੀ ਸੀ ਕਿ ਇਹਨੇ ਸਹੀ ਕੀਤਾ ਜੋ ਕੀਤਾ। ਘਰੇ ਤਾਂ ਆ ਜਾਂਦਾ, ਪਰ ਪੁਲਿਸ ਉਹਨੂੰ ਬਹੁਤ ਜਲਦੀ ਗ੍ਰਿਫਤਾਰ ਕਰਦੀ ਆ ਉਹਦੇ ਘਰ ਤੋਂ। ਤੇ ਜਦੋਂ ਉਹਨੂੰ ਥਾਣੇ ਦੇ ਵਿੱਚ ਜਾ ਕੇ ਪੁੱਛਤਾਛ ਕੀਤੀ ਜਾਂਦੀ ਆ, ਜਿਹੜੀਆਂ ਰਾਮ ਜਿਹੜੀ ਸ਼੍ਰੀਪਾਲ ਤੇ ਰਾਜੂ ਦੀਆਂ ਡੈੱਡ ਬਾਡੀਜ਼ ਨੂੰ ਪੁਲਿਸ ਕਬਜ਼ੇ ਦੇ ਵਿੱਚ ਲੈਂਦੀ ਆ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹੀ ਆਉਣਾ ਸੀ ਕਿ ਗੋਲੀਆਂ ਵੱਜੀਆਂ ਨੇ, ਤੇ ਉਹ ਰਹਿਮਾਨ ਨੇ ਸਵੀਕਾਰ ਵੀ ਕੀਤਾ। ਜਦੋਂ ਉਹਨੂੰ ਪੁੱਛਿਆ ਜਾਂਦਾ ਕਿ ਮੈਂ ਹੀ ਸਾਰਾ ਕੁਝ ਕੀਤਾ, ਜਦੋਂ ਕਾਰਨ ਪੁੱਛਿਆ ਜਾਂਦਾ ਤਾਂ ਉਹ ਆਪਣੀ ਧੀ ਦੇ ਨਾਲ ਹੋਏ ਤਸ਼ੱਦਦ ਬਾਰੇ ਕਹਿੰਦਾ ਵਾ ਕਿ ਇਹਨਾਂ ਦੋਨਾਂ ਨੇ ਮੇਰੀ ਧੀ ਦਾ ਨਾਲ, ਇੱਕ ਨਾਬਾਲਗ ਧੀ ਦੇ ਨਾਲ ਬਲਾਤਕਾਰ ਕੀਤਾ, ਇਹਨਾਂ ਨੂੰ ਜਿਉਣ ਦਾ ਕੋਈ ਹੱਕ ਨਹੀਂ ਸੀ। ਤਾਂ ਜਦੋਂ ਪੁਲਿਸ ਇਹ ਕਹਿੰਦੀ ਹੈ ਕਿ ਤੂੰ ਸਾਡੇ ਕੋਲ ਕਿਉਂ ਨਹੀਂ ਆਇਆ, ਤੂੰ ਕਾਨੂੰਨ ਹੱਥ ਵਿੱਚ ਕਿਉਂ ਲਿਆ, ਕਾਨੂੰਨ ਨੇ ਤੈਨੂੰ ਇਨਸਾਫ ਦਵਾ ਦੇਣਾ ਸੀ, ਤਾਂ ਉਹ ਕਹਿੰਦਾ ਵੀ ਉਹ ਤਾਕਤਵਰ ਲੋਕ ਸੀਗੇ, ਮੈਨੂੰ ਕੋਈ ਉਮੀਦ ਨਹੀਂ ਸੀ ਕਾਨੂੰਨ ਤੋਂ, ਮੈਂ ਕੋਰਟ ਕਚਹਿਰੀ ਦੇ ਧੱਕੇ ਜਿਹੜੇ ਉਹ ਨਹੀਂ ਸੀ ਖਾਣਾ ਚਾਹੁੰਦਾ। ਉਹ ਬੰਦਾ ਇੰਨਾ ਕੁ ਇੰਨੇ ਕੁ ਲਿੰਕ ਰੱਖਦਾ ਸੀ, ਉਹ ਕੁਝ ਵੀ ਕਰ ਸਕਦਾ ਸੀ, ਉਹਨੂੰ ਮੌਤ ਦੇ ਘਾਟ ਉਤਾਰਨਾ ਹੀ ਉਹਦੀ ਸਜ਼ਾ ਸੀ ਬਣਦੀ। ਤਾਂ ਪੁਲਿਸ ਨੇ ਬਾਅਦ ਦੇ ਵਿੱਚ ਇਹਨੂੰ ਜਦੋਂ ਜੇਲ੍ਹ ਦੇ ਵਿੱਚ ਡੱਕਿਆ, ਚਾਰਜ ਸ਼ੀਟ ਲਾਈ ਜਾਂਦੀ ਆ ਰਹਿਮਾਨ ਦੇ ਉੱਤੇ। ਜਦੋਂ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਵਾ ਤਾਂ ਜੱਜ ਜਦੋਂ ਸਾਰੀ ਇਹ ਗੱਲ ਸੁਣਦਾ ਕਿ ਜਿਹੜਾ ਸ਼੍ਰੀਪਾਲ ਤੇ ਰਾਜੂ ਇਹਨਾਂ ਦੋਨਾਂ ਨੇ ਇਹਦੀ ਧੀ ਦੇ ਨਾਲ ਬਲਾਤਕਾਰ ਕੀਤਾ, ਉਹਦੇ ਨਾਲ ਜਬਰ ਜਨਾਹ ਕੀਤਾ ਵਾ, ਉਹ ਵੀ ਇੱਕ ਨਾਬਾਲਗ ਲੜਕੀ ਦੇ ਨਾਲ, ਜੋ ਬਹੁਤ ਵੱਡਾ ਇੱਕ ਜੁਰਮ ਆ। ਜੱਜ ਨੇ ਰਹਿਮਾਨ ਦੇ ਉੱਤੇ ਤਰਸ ਖਾਧਾ ਤੇ ਇਹਨੂੰ ਬਹੁਤੀ ਕੋਈ ਜ਼ਿਆਦਾ ਸਜ਼ਾ ਨਹੀਂ ਸੀ ਦਿੱਤੀ ਗਈ, ਸਿਰਫ ਦੋ ਸਾਲ ਦੀ ਸਜ਼ਾ ਜੱਜ ਦੇ ਵੱਲੋਂ ਰਹਿਮਾਨ ਨੂੰ ਸੁਣਾਈ ਗਈ ਸੀ। ਦੋ ਸਾਲਾਂ ਤੋਂ ਬਾਅਦ ਉਹਨੇ ਆਪਣੇ ਘਰ ਆ ਜਾਣਾ ਸੀ। ਸੋ ਜੱਜ ਦਾ ਫੈਸਲਾ ਮੈਨੂੰ ਬਹੁਤ ਵਧੀਆ ਲੱਗਿਆ ਕਿ ਉਹਨੇ ਸਿਰਫ ਦੋ ਸਾਲ ਦੀ ਸਜ਼ਾ ਸੁਣਾਈ, ਦੋ ਬੰਦਿਆਂ ਦਾ ਕਤਲ ਕੀਤਾ ਸੀ, ਪਰ ਇੱਕ ਜਿਹੜੇ ਦਰਿੰਦੇ ਨੇ ਸਮਾਜ ਦੇ ਵਿੱਚ ਉਹਨਾਂ ਦਾ ਕਤਲ ਕੀਤਾ ਸੀ, ਪਾਪ ਖਤਮ ਕੀਤਾ ਸੀ ਉਹ ਦੋ ਜਣਿਆਂ ਨੂੰ ਮਾਰ ਕੇ। ਸੋ ਮੇਰੇ ਹਿਸਾਬ ਦੇ ਨਾਲ ਚਲੋ ਰਹਿਮਾਨ ਨੇ ਜੋ ਕੀਤਾ ਉਹ ਸਹੀ ਕੀਤਾ। ਕਾਨੂੰਨ ਕਈ ਵਾਰੀ ਬੰਦੇ ਦਾ ਜਿਹੜਾ ਵਿਸ਼ਵਾਸ ਉੱਠ ਜਾਂਦਾ ਕਿ ਇੱਥੇ ਸਾਡੇ ਸਿਸਟਮ ਦੇ ਵਿੱਚ ਕਈ ਵਾਰ ਗਰੀਬ ਬੰਦਾ ਪਿਸ ਜਾਂਦਾ ਵਾ ਤੇ ਅਮੀਰ ਬੰਦੇ ਦੀ ਸੁਣਵਾਈ ਹੋ ਜਾਂਦੀ ਆ। ਇਸ ਡਰੋਂ ਰਹਿਮਾਨ ਨੇ ਇਹ ਫੈਸਲਾ ਲਿਆ ਸੀ ਕਿ ਉਹ ਸਜ਼ਾਏ ਮੌਤ ਆਪਣੇ ਜਿਹੜਾ ਔਨ the support ਦਊਗਾ, ਤੇ ਉਹ ਆਪਣਾ ਨਿੱਜੀ ਫੈਸਲਾ ਇਹ ਸੀਗਾ ਉਹਦਾ ਰਹਿਮਾਨ ਦਾ ਕਿ ਉਹਨੇ ਉਹਨਾਂ ਨੂੰ ਮਾਰਨਾ ਵਾ, ਕਿਉਂਕਿ ਧੀ ਨੇ ਵੀ ਬਹੁਤ ਤਾਨੇ ਮਿਹਣੇ ਪਿਓ ਨੂੰ ਮਾਰੇ ਸੀ ਤੇ ਪਿਓ ਤੋਂ ਉਹ ਬਰਦਾਸ਼ਤ ਨਹੀਂ ਸੀ ਹੋਇਆ। ਸੋ ਤੁਸੀਂ ਆਪੋ ਆਪਣੀ ਰਾਏ ਜ਼ਰੂਰ ਦੇਣੀ ਹੈ ਕਿ ਰਹਿਮਾਨ ਨੇ ਸਹੀ ਕੀਤਾ ਜਾਂ ਪੁਲਿਸ ਨੂੰ ਉਹਨੂੰ ਸੂਚਨਾ ਦੇਣੀ ਚਾਹੀਦੀ ਸੀ, ਕਾਨੂੰਨ ਨੂੰ ਆਪਣਾ ਕੰਮ ਕਰਨ ਕਰਨ ਦੇਣਾ ਚਾਹੀਦਾ ਸੀ। ਤੁਹਾਡੇ ਵਿਚਾਰ ਕੀ ਨੇ ਜ਼ਰੂਰ ਦੱਸਿਓ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਜਲਦੀ ਮਿਲਦਾ।